ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਅਸੀਂ ਤੁਹਾਨੂੰ ਜਿਹੜਾ ਕੰਮ ਕਰਕੇ ਦਿਖਾਉਣ ਲੱਗੇ ਆ, ਉਹ ਜ਼ਿਆਦਾਤਰ ਸਭ ਨੂੰ ਸਰਦੀਆਂ ਵਿੱਚ ਕਰਨਾ ਸਭ ਤੋਂ ਵੱਧ ਮੁਸ਼ਕਿਲ ਲੱਗਦਾ, ਕਿਉਂਕਿ ਕਹਿੰਦੇ ਨੇ ਵੀ ਸਰਦੀਆਂ 'ਚ ਇਹ ਲੇਟ ਨਿਕਲਦਾ, ਗਰਮੀਆਂ 'ਚ ਇਹ ਜਲਦੀ ਨਿਕਲ ਜਾਂਦਾ। ਸੋ ਅੱਜ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਉਹੀ ਚੀਜ਼ ਕਰਕੇ ਦਿਖਾਉਣ ਲੱਗੇ ਆ। ਸੋ ਅੱਜ ਅਸੀਂ ਕੱਢਣ ਲੱਗੇ ਆ ਜੀ ਮਲਾਈ ਤੋਂ ਦੇਸੀ ਘਿਓ। ਬਿਲਕੁਲ ਜੀ, ਹਰ ਘਰ ਵਿੱਚ ਇਹ ਜ਼ਰੂਰ ਕੱਢਿਆ ਜਾਂਦਾ, ਸਾਨੂੰ ਪਤਾ ਹੈ। ਤੇ ਲੇਡੀਜ਼ ਆਪਣੀ ਮਲਾਈ ਇਕੱਠੀ ਕਰਦੀਆਂ ਨੇ ਦਸ ਪੰਦਰਾਂ ਦਿਨ ਦੀਆਂ, ਮੈਂ ਵੀ ਕਰਦੀ ਹਾਂ ਜੀ। ਦੇਖ ਲਓ ਜੀ, ਮੇਰਾ ਇੱਕ ਇਹ ਵਾਲਾ ਬਾਉਲ ਭਰ ਗਿਆ ਔਰ ਇੱਕ ਇਹ ਵਾਲਾ ਡੱਬਾ ਭਰ ਗਿਆ। ਸੋ ਹੁਣ ਮੈਂ ਤਿਆਰੀ ਕਰ ਲਈ ਹੈ ਜੀ ਘਿਓ ਨੂੰ ਕੱਢਣ ਦੀ। ਸੋ ਇਸ ਤਰੀਕੇ ਨਾਲ ਜੇਕਰ ਤੁਸੀਂ ਕੱਢੋਗੇ ਤਾਂ ਤੁਹਾਡੀ ਜਿਹੜੀ ਮਲਾਈ ਹੈ ਉਹ ਜਲਦੀ ਮੱਖਣ ਵਿੱਚ ਬਦਲ ਜਾਵੇਗੀ ਤੇ ਤੁਸੀਂ ਝਟਪਟ ਹੀ ਮਲਾਈ ਨੂੰ ਘਿਓ ਵਿੱਚ ਬਦਲ, ਮੱਖਣ 'ਚ ਬਦਲ ਲਓਗੇ ਤੇ ਮੱਖਣ ਤੋਂ ਘਿਓ ਤਿਆਰ ਕਰ ਲੋਗੇ। ਸੋ ਹੁਣ ਦੇਰ ਨਾ ਕਰਦੇ ਹੋਏ ਸਭ ਤੋਂ ਪਹਿਲਾਂ ਮੈਂ ਇੱਥੇ ਪਾਣੀ ਰੱਖ ਲਿਆ ਗਰਮ, ਕਿਉਂਕਿ ਕਹਿੰਦੇ ਨੇ ਕਿ ਸਰਦੀਆਂ ਵਿੱਚ ਪਾਣੀ ਠੰਡਾ ਪਾਣਾ ਹੁੰਦਾ ਤਾਂ ਜਲਦੀ ਮੱਖਣ ਨਿਕਲ ਜਾਂਦਾ, ਔਰ ਗਰਮੀਆਂ 'ਚ ਗਰਮ ਪਾਣੀ ਪਾਣਾ ਹੁੰਦਾ ਤੇ ਮੱਖਣ ਜਲਦੀ ਨਿਕਲ ਜਾਂਦਾ। ਸੋ ਸਭ ਤੋਂ ਪਹਿਲਾਂ ਮੈਂ ਪਤੀਲੇ 'ਚ ਰੱਖ ਲਿਆ ਹੈ ਪਾਣੀ ਗਰਮ ਕਰਨ ਵਾਸਤੇ। ਦੂਜੇ ਪਾਸੇ ਮੈਂ ਆਪਣਾ ਕੜਾਈ ਲੈ ਲਈ ਹੈ, ਠੀਕ ਹੈ। ਇਹ ਕੜਾਈ ਚਾਹੇ ਐਵੇਂ ਦੀ ਹੈ, ਬਟ ਇਹ ਕੜਾਈ ਬਹੁਤ ਹੀ ਵਧੀਆ, ਇਹਦੇ ਵਿੱਚ ਕਦੀ ਵੀ ਘਿਓ ਨੀਚੇ ਨਹੀਂ ਲੱਗਦਾ। ਤੇ ਮੇਰੀ ਤਾਂ ਸਭ ਤੋਂ ਬੈਸਟ ਕੜਾਈ ਇਹ ਹੈ, ਕਿਉਂਕਿ ਇਹਦੇ ਨਾਲ ਮੇਰੀ ਬਹੁਤ ਸਾਰੀਆਂ ਯਾਦਾਂ ਜੁੜੀਆਂ ਹੋਈਆਂ ਨੇ। ਇਹ ਦੇਖਣ 'ਚ ਭਾਵੇਂ ਇਦਾਂ ਦੀ ਲੱਗ ਰਹੀ ਹੈ, ਪਰ ਇਹ ਕੜਾਈ ਬਹੁਤ ਹੀ ਵਧੀਆ ਹੈ। ਸੋ ਹੁਣ ਅਸੀਂ ਕੱਢਦੇ ਹਾਂ ਜੀ ਮਲਾਈ। ਸੋ ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਇਹਦੇ ਵਿੱਚ ਸ਼ਿਫਟ ਕਰਾਂਗੇ ਕੜਾਈ 'ਚ, ਤੇ ਉਸ ਤੋਂ ਬਾਅਦ ਅੱਗੇ ਦਾ ਕਾਰਜਕ੍ਰਮ ਕਰਾਂਗੇ। ਤੇ ਅਸੀਂ ਮਲਾਈ ਕੱਢ ਲਈ ਹੈ ਕੜਾਈ 'ਚ, ਤੇ ਇਸ ਡੱਬੇ ਨੂੰ ਮੈਂ ਇੱਥੇ ਰੱਖ ਲਿਆ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਲੱਸੀ। ਸੋ ਕਈ ਜਣੇ ਬਲੈਂਡਰ ਯੂਜ਼ ਕਰਦੇ ਨੇ, ਕਈ ਮਧਾਣੀ ਯੂਜ਼ ਕਰਦੇ ਨੇ, ਤੇ ਮੈਂ ਪਹਿਲਾਂ ਬਲੈਂਡਰ ਯੂਜ਼ ਕਰਦੀ ਸੀ ਜਦੋਂ ਮੈਂ ਥੋੜੀ ਅਨਪ੍ਰੋਫੈਸ਼ਨਲ ਸੀ, ਪਰ ਹੁਣ ਮੈਨੂੰ ਘੱਟੋ ਘੱਟ ਅੱਠ ਤੋਂ ਨੌਂ ਸਾਲ ਹੋ ਗਏ ਘਿਓ ਆਪਣੇ ਹੱਥ ਨਾਲ ਬਣਾਉਂਦੇ ਹੋਏ, ਤਾਂ ਮੈਂ ਹੁਣ ਹੱਥ ਨਾਲ ਹੀ ਘਿਓ ਕੱਢ ਲੈਂਦੀ ਆ। ਸੋ ਦੇਖੋ, ਤੁਸੀਂ ਵੀ ਇਸ ਤਰੀਕੇ ਨਾਲ ਘਿਓ ਕੱਢਣਾ ਹੈ, ਇਸ ਤਰੀਕੇ ਨਾਲ ਇਹਨੂੰ ਮਸਲਣਾ ਹੈ। ਜਦੋਂ ਤੁਸੀਂ ਮਲਾਈ ਪਾ ਦੋਗੇ ਆਪਣੇ ਹੈਂਡਸ ਨਾਲ, ਤੇ ਇਹਨੂੰ ਦੋ ਤੋਂ ਚਾਰ ਮਿੰਟ ਵਾਸਤੇ ਤੁਸੀਂ ਇਸ ਤਰੀਕੇ ਨਾਲ ਇਹਨੂੰ ਕ੍ਰਸ਼ ਕ੍ਰਸ਼ ਕਰਨਾ ਹੈ।
ਕੋਈ ਨਹੀਂ। ਸੋ ਇਹ ਇਸ ਤਰੀਕੇ ਨਾਲ ਹੋ ਜਾਏਗਾ ਜੀ। ਦੇਖੋ, ਹੌਲੀ ਹੌਲੀ ਇਹ ਗਾੜਾ ਹੋ ਰਿਹਾ। ਜਿੰਨਾ ਜ਼ਿਆਦਾ ਅਸੀਂ ਇਹਨੂੰ ਬਲੈਂਡ ਬਲੈਂਡ ਕਰਦੇ ਰਵਾਂਗੇ, ਉਨਾ ਜ਼ਿਆਦਾ ਇਹ ਵਧੀਆ ਹੁੰਦਾ ਰਹੇਗਾ। ਤੇ ਆ ਦੇਖੋ, ਇਹਦੀ ਥਿਕਨੈਸ ਵੱਧ ਰਹੀ ਹੈ ਹੌਲੀ ਹੌਲੀ। ਹੋਰ ਦੋ ਤੋਂ ਚਾਰ ਮਿੰਟ ਲੱਗਣੇ ਨੇ ਤੇ ਇਹਨੇ ਹੋ ਜਾਣਾ ਕੰਪਲੀਟ।
ਸੋ ਫਾਈਨਲੀ ਸਾਡਾ ਮੱਖਣ ਨਿਕਲ ਗਿਆ। ਇਹਨੂੰ ਥੋੜਾ ਟਾਈਮ ਲੱਗ ਗਿਆ ਕਿਉਂਕਿ ਠੰਡ ਹੈ ਨਾ, ਇਸ ਕਰਕੇ, ਤੇ ਘੱਟੋ ਘੱਟ ਵੀਹ ਤੋਂ ਬਾਈ ਮਿੰਟ ਲੱਗ ਗਏ ਮੈਨੂੰ ਇਹਨੂੰ ਕਰਦੇ ਕਰਦੇ। ਤੇ ਆਹ ਅਸੀਂ ਲੱਸੀ ਕੱਢ ਲਈ ਹੈ। ਆ ਇਹਨੂੰ ਲੱਸੀ ਨੂੰ ਲੋਕੀ ਯੂਜ਼ ਵੀ ਕਰ ਲੈਂਦੇ ਨੇ ਤੇ ਇਹਦੀ ਕੜੀ ਵੀ ਬਣਾ ਲੈਂਦੇ ਨੇ, ਤੇ ਪਰ ਅਸੀਂ ਨਹੀਂ ਕਰਦੇ।
ਇਸ ਕਰਕੇ ਮੈਂ ਇਹਨੂੰ ਵੇਸਟ ਸਿੱਟ ਦਾਂਗੀ। ਤੇ ਇਹ ਸਾਡਾ ਮੱਖਣ ਨਿਕਲ ਗਿਆ। ਹੁਣ ਇਹਦਾ ਚੰਗੀ ਤਰ੍ਹਾਂ ਨਾਲ ਅਸੀਂ ਪਾਣੀ ਕੱਢ ਲੈਣਾ ਤੇ ਉਸ ਤੋਂ ਬਾਅਦ ਅਸੀਂ ਬਣਾਉਂਦੇ ਹਾਂ ਘਿਓ। ਸੋ ਮੱਖਣ ਨਿਕਲ ਗਿਆ ਜੀ, ਹੁਣ ਇਹਦਾ ਕੱਢਾਂਗੇ ਆਪਾਂ ਘਿਓ। ਤੇ ਗੈਸ ਬਾਲ ਕੇ ਰੱਖਤੀ ਹੈ ਕੜਾਈ, ਤੇ ਥੋੜੀ ਦੇਰ ਤੱਕ ਇਹਦਾ ਘਿਓ ਨਿਕਲੇਗਾ ਤੇ ਇਹਨੂੰ ਚਲਾਉਂਦੇ ਰਹਿਣਾ ਨਾਲ ਦੀ ਨਾਲ। ਇਹਨੂੰ ਅਸੀਂ ਛੱਡ ਨਹੀਂ ਸਕਦੇ, ਇਹਨੂੰ ਕੋਲ ਖੜੇ ਹੋ ਕੇ ਚਲਾਉਣਾ ਹੈ, ਕਿਉਂਕਿ ਇਹਦੇ ਨਾਲ ਘਿਓ ਤੁਹਾਡਾ ਥੱਲੇ ਲੱਗ ਸਕਦਾ। ਸੋ ਕੋਲ ਖੜੇ ਰਹਿ ਕੇ ਚਲਾਓ, ਪੰਦਰਾਂ ਕੁ ਮਿੰਟ 'ਚ ਤੁਹਾਡਾ ਘਿਓ ਬਣ ਜਾਏਗਾ। ਸੋ ਦੇਖੋ ਕਿੰਨਾ ਸੋਹਣਾ ਮੱਖਣ ਨਿਕਲਿਆ। ਜੇ ਤੁਸੀਂ ਘਿਓ ਨਹੀਂ ਕੱਢਦੇ ਤਾਂ ਤੁਸੀਂ ਮੱਖਣ ਵੀ ਆਪਣੇ ਕੋਲ ਰੱਖ ਸਕਦੇ ਹੋ, ਮੱਖਣ ਵੀ ਖਾ ਸਕਦੇ ਹੋ, ਕਿਉਂਕਿ ਇਹ ਮੱਖਣ ਬਹੁਤ ਵਧੀਆ ਪਿਓਰ ਮੱਖਣ ਹੁੰਦਾ ਘਰ ਦੀ ਮਲਾਈ ਦਾ। ਸੋ ਹੁਣ ਦੇਖਦੇ ਹਾਂ ਜੀ ਘਿਓ ਨਿਕਲਦਾ ਤੇ ਕਿੰਨੀ ਕੁ ਕੁਆਂਟੀਟੀ 'ਚ ਘਿਓ ਨਿਕਲ ਜਾਂਦਾ। ਸੋ ਦੇਖ ਲਓ ਜੀ, ਐਵੇਂ ਦਾ ਹੋ ਗਿਆ। ਪੰਜ ਤੋਂ ਸੱਤ ਮਿੰਟ ਹੋ ਗਏ ਨੇ ਮੈਨੂੰ, ਤਾਂ ਘਿਓ ਬਹੁਤ ਹੀ ਵਧੀਆ ਨਿਕਲੇਗਾ। ਸਾਰੀ ਇਹਦੀ ਜਿਹੜੀ ਝੱਗ ਹੈ ਉਹ ਖਤਮ ਹੋ ਗਈ ਹੈ। ਹੌਲੀ ਹੌਲੀ ਇਹਨੇ ਥਿਕਨੈਸ ਲੈ ਕੇ ਘਿਓ ਕੱਢ ਦੇਣਾ। ਆਹ ਦੇਖੋ ਜੀ, ਘਿਓ ਛੱਡ ਦਿੱਤਾ ਗਿਆ ਹੈ ਮੱਖਣ ਨੇ, ਤੇ ਜਿਹੜਾ ਥੋੜਾ ਥੋੜਾ ਨੀਚੇ ਰਹਿ ਗਿਆ। ਸੋ ਕਿੰਨਾ ਵਧੀਆ ਘਿਓ ਨਿਕਲ ਕੇ ਤਿਆਰ ਹੋਇਆ। ਸੋ ਤੁਸੀਂ ਵੀ ਆਪਣੇ ਘਰਾਂ ਵਿੱਚ ਇੰਨੇ ਆਸਾਨ ਤਰੀਕੇ ਨਾਲ ਗਰਮ ਪਾਣੀ ਪਾ ਕੇ ਸਰਦੀਆਂ 'ਚ ਤੇ ਗਰਮੀਆਂ 'ਚ ਠੰਡਾ ਪਾਣੀ ਪਾ ਕੇ ਘਿਓ ਤਿਆਰ ਕਰ ਸਕਦੇ ਹੋ। ਇਹ ਪਿਓਰ ਘਿਓ ਹੈ, ਇਹਦੇ ਵਿੱਚ ਕੋਈ ਮਿਲਾਵਟ ਨਹੀਂ ਹੈ। ਇਹ ਤੁਹਾਡੇ ਲਈ, ਤੁਹਾਡੇ ਬੱਚਿਆਂ ਲਈ ਤੇ ਉਹਨਾਂ ਦੀ ਸਿਹਤ ਲਈ ਬਹੁਤ ਵਧੀਆ ਘਿਓ ਹੈ। ਘਰ ਦਾ ਬਣਿਆ ਹੋਇਆ ਘਿਓ ਬਹੁਤ ਹੀ ਵਧੀਆ ਹੁੰਦਾ ਹੈ, ਕਿਉਂਕਿ ਬਾਹਰੋਂ ਮਿਲਾਵਟੀ ਚੀਜ਼ਾਂ ਹੀ ਮਿਲਦੀਆਂ ਹਨ। ਸੋ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਤਾਂ ਜੋ ਕਿ ਅਸੀਂ ਅੱਗੇ ਵੀ ਐਵੇਂ ਦੀਆਂ ਹੀ ਵੀਡੀਓਜ਼ ਬਣਾ ਕੇ ਲੈ ਬਣਾਈਏ। ਤੇ ਜੇਕਰ ਸਾਡਾ ਚੈਨਲ ਤੁਹਾਨੂੰ ਵਧੀਆ ਲੱਗੇ ਤੇ ਇਹਨੂੰ ਸਬਸਕ੍ਰਾਈਬ ਵੀ ਜਰੂਰ ਕਰਿਓ। ਸੋ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਤੁਹਾਡਾ ਸਾਰਿਆਂ ਦਾ ਧੰਨਵਾਦ।